ਤੁਸੀਂ ਦੇਖ ਰਹੇ ਹੋ ਚਰਦੀ ਕਲਾ ਇੰਡੀਆ ਨਿਊਜ਼ ਲਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਨੇ ਮਹਾਰਾਜਾ ਅਗਰਸੈਨ ਚੌਂਕ ਦਾ ਕੀਤਾ ਉਦਘਾਟਨ ਤੇ ਕੀਤਾ ਲੋਕ ਸਮਰਪਿਤ ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ ਇਸ ਸਬੰਧੀ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਨੇ ਅਗਰ왈 ਸਮਾਜ ਦੀ ਮੰਗ ਨੂੰ ਪੂਰਾ ਕਰਦਿਆਂ ਕਿਹਾ ਕਿ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਜੀ ਪਰਮਾਤਮਾ ਨੇ ਇੱਕ ਬਤੌਰ ਐਮਐਲਏ ਬਣਾ ਕੇ ਡਿਊਟੀ ਲਈ ਤੇ ਮੈਨੂੰ ਮਾਣ ਵੀ ਇਸ ਗੱਲ ਦਾ ਵੀ ਉਹ ਪਰਮਾਤਮਾ ਸਾਡੇ ਤੋਂ ਉਹ ਕੰਮ ਲੈ ਰਿਹਾ ਜਿਹੜੇ ਅੱਜ ਤੱਕ ਕਦੇ ਹੋਏ ਨਹੀਂ ਸੀ ਅਗਰ ਵਾਹ ਸਮਾਜ ਦੀ ਬੜੀ ਲੰਮੇ ਸਮੇ ਤੋਂ ਮੰਗ ਸੀ 2010 ਤੋਂ ਤੁਰੀ ਆ ਰਹੀ ਸੀ ਵੀ ਇੱਕ ਸਾਡਾ ਚੌਕ ਹੈ ਜੀ ਆਪਾਂ ਚਾਹੁੰਦੇ ਆ ਚੌਕ ਬਣੇ ਸਾਡਾ ਪਰ ਸਮੇ ਸਮੇ ਦੀਆਂ ਸਰਕਾਰਾਂ ਨੇ ਹਮੇਸ਼ਾ ਆਨ ਦੇਖਾ ਕੀਤਾ ਤੇ ਇਹਨਾਂ ਨੂੰ ਮੈਂ ਕਹਿ ਸਕਦਾ ਵੀ ਜੋ ਇੱਜ਼ਤ ਮਾਨ ਸਤਿਕਾਰ ਦੇਣਾ ਚਾਹੀਦਾ ਸੀ ਉਹ ਦੇ ਨਹੀਂ ਸਕਿਆ ਜਦੋਂ ਮੈਨੂੰ ਅੱਜ ਵੀ ਯਾਦ ਹੈ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਗਈ ਮੈਨੂੰ ਦੱਸਿਆ ਗਿਆ ਸਾਡੇ ਸਮੂਹ ਬਟਾਲੇ ਦੇ ਮੈਂ ਕਹਿ ਸਕਦਾ ਸਾਡੇ ਡੀਸੀ ਸਾਥੇ ਫਾਦਰ ਸਾਹਿਬ ਸਾਡੇ ਰਾਸ਼ਟਰੀ ਪ੍ਰਧਾਨ ਜੀ ਸਾਡੇ ਵੱਡੇ ਭਾਜੀ ਆਸ਼ੂ ਹੋਣੀ ਬਦੀਸ਼ ਹੋਣੀ ਸਾਰੇ ਅੰਜਲ ਹੋਣੀ ਸਾਰੀ ਟੀਮ ਜਿਹੜੀ ਆ ਜਦੋਂ ਇੱਕ ਮੰਗ ਸੀ ਇਹ ਵਾਲੀ ਮੇਰੇ ਧਿਆਨ ਦੇ ਵਿੱਚ ਜਦੋਂ ਆਇਆ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਮੈਂ ਕਿਹਾ ਫਿਕਰ ਨਾ ਕਰੋ ਜੀ ਆਪਾਂ ਤਗੜੇ ਹੋ ਕੇ ਇਹਨੂੰ ਪੂਰਨ ਕਰਦੇ ਹਾਂ ਕਿਉਂਕਿ ਉਸ ਪ੍ਰਭੂ ਦਾ ਕੰਮ ਹੈ ਮੈਂ ਵੀ ਚਾਹੁੰਦਾ ਸਾਂ ਵੀ ਜਦੋਂ ਵੀ ਕੋਈ ਸੰਗਤ ਬਾਹਰੋਂ ਅੰਮ੍ਰਿਤਸਰੋਂ ਆਵੇ ਆ ਕੇ ਜਦੋਂ ਵੀ ਨਤਮਸਤਕ ਹੋਣ ਤੇ ਭਗਵਾਨ ਦੇ ਸਾਹਮਣੇ ਜੀ ਨਤਮਸਤਕ ਹੋਣ ਸੋ ਅੱਜ ਉਸ ਚੌਂਕ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ ਔਰ ਉਹਦੇ ਵਿੱਚ ਸਾਡੇ ਦੇਸ਼ ਦੇ ਅਗਰਵਾਲ ਸਭਾ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਆਏ ਨੇ ਗੋਪਾਲ ਸ਼ਰਮਾ ਜੀ ਸਾਡੇ ਸੁਭਾਸ਼ ਸਿੰਘ ਜੀ ਅਗਰ ਗੋਪਾਲ ਸ਼ਰਮਾ ਅਗਰਵਾਲ ਜੀ ਉਹ ਵੀ ਪਹੁੰਚੇ ਨੇ ਵਿਸ਼ੇਸ਼ ਉੱਚੇਚੇ ਤੌਰ ਤੇ ਸਾਡੇ ਮੈਂ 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 ਸੁਰਿੰਦਰ ਨਹੀਂ ਕਹਣਾ ਜੀ ਮੈਂ ਇਹੋ ਕਹਿਣਾ ਜੀ ਸਾਡੇ ਹਿਮਾਂਚੂ ਵੱਡੇ ਭਰਾ ਮੇਰੇ ਡੀਸੀ ਸਾਹਿਬ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਉਹ ਵੀ ਬੱਚਾ ਇਹਨਾਂ ਦਾ ਤੇ ਮੈਂ ਵੀ ਉਹਨਾਂ ਦਾ ਬੱਚਾ ਜੀ ਸੋ ਇਹ ਵੀ ਪਹੁੰਚੇ ਨੇ ਜੀ ਸੋ ਕਹਿਣ ਦਾ ਭਾਵ ਇਹ ਬਜ਼ੁਰਗ ਨੇ ਸਾਡੇ ਸਾਡੀ ਸਾਰੀ ਸਮੂਚੀ ਟੀਮ ਹੈ ਜਿਹੜੀ ਇੱਕ ਸਰ ਹੋ ਕੇ ਇਹ ਜਿਹੜਾ ਪਹਿਲ ਕਦਮੀ ਜਿਹੜੀ ਸਾਡੇ ਅੰਕਲ ਸੁਰਿੰਦਰ ਹੁਣਾ ਦੇ ਇਹਨਾਂ ਦੀ ਸੋਚ ਸੀ ਵੀ ਇਸ ਪਰਿਵਾਰ ਨੂੰ ਸਾਰੇ ਨੂੰ ਇਕੱਠੇ ਕਰਕੇ ਇੱਕ ਪਲੇਟਫਾਰਮ ਤੇ ਲਿਆਂਦਾ ਜਾਵੇ ਇਹ ਸਭ ਤੋਂ ਵਧੀਆ ਵਧੀਆ ਪਲੇਟਫਾਰਮ ਜਿਹੜਾ ਸਾਨੂੰ ਇਹ ਨਜ਼ਰ ਆਇਆ ਔਰ ਅੱਜ ਇੱਕ ਛੱਤ ਥੱਲੇ ਸਾਰਾ ਪਰਿਵਾਰ ਜਿਹੜਾ ਇਕੱਠਾ ਹੋਇਆ ਔਰ ਮੈਂ ਰਿਣੀ ਹਾਂ ਔਰ ਮੈਨੂੰ ਮਾਣ ਵੀ ਹੈ ਵੀ ਇਸੇ ਤਰ੍ਹਾਂ ਮੈਂ ਬਟਾਲੇ ਦਾ ਵਿਕਾਸ ਕਰਨਾ ਚਾਹੁੰਨਾ ਜਿਹੜੇ ਜਿਹੜੇ ਵੀ ਮੇਰੇ ਕੋ ਪਰਮਾਤਮਾ ਕੰਮ ਲੈ ਸਕਦਾ ਮੈਂ ਆਪਣੇ ਵੱਲੋਂ ਮਿਹਨਤ ਕਰ ਰਿਹਾ ਔਰ ਮੈਂ ਆਪਣੇ ਲੋਕਾਂ ਨੂੰ ਵੀ ਇਹੋ ਮੈਸੇਜ ਦੇਣਾ ਵੀ ਕਈ ਵਾਰੀ ਸਾਨੂੰ ਨਾ ਪਤਾ ਲੱਗੇ ਤੇ ਮੈਨੂੰ ਆ ਕੇ ਜਰੂਰ ਦੱਸੋ ਵੀ ਆਪਾਂ ਆਪਣੇ ਸ਼ਹਿਰ ਵਾਸਤੇ ਵਧੀਆ ਬਿਹਤਰੀ ਲਈ ਆਹ ਕੰਮ ਕਰ ਸਕਦੇ ਆ ਮੈਂ ਹਮੇਸ਼ਾ ਉਸ ਕੰਮ ਲਈ ਤਤ ਪਰ ਰਹੂੰਗਾ ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਆ ਇਹ ਜਿਹੜਾ ਚੌਂਕ ਦਾ ਅਜ ਨਹੀਂ ਪੱਥਰ ਰੱਖਿਆ ਗਿਆ ਜਦੋਂ ਤੱਕ ਇੰਡੀਆ ਦੇ ਵਿੱਚ ਸਾਡੀ ਹਕੂਮਤ ਰਹੂਗੀ ਇਹ ਆਉਣ ਵਾਲੀਆਂ ਪੀੜੀਦਰ ਪੀੜੀ ਜਿਹੜਾ ਇਹ ਅਗਰ ਸੈਨ ਚੌਂਕ ਦੇ ਨਾਂ ਤੇ ਅਸੀਂ ਰਹੀਏ ਨਾ ਰਹੀਏ ਪਰ ਮੈਂ ਇਹ ਗੱਲ ਕਹਿ ਸਕਦਾ ਸਾਡੇ ਬੱਚੇ ਬੱਚਿਆਂ ਦੇ ਅੱਗੇ ਬੱਚੇ ਇਹ ਪੀੜੀਦਰ ਪੀੜੀ ਜਦੋਂ ਤੱਕ ਸਾਡੇ ਦੇਸ਼ ਦੀ ਸਾਡੀ ਹਕੂਮਤ ਰਹੀ ਉਦੋਂ ਤੱਕ ਇਹ ਚੌਂਕ ਜਿਹੜਾ ਸਾਡੇ ਆਉਣ ਵਾਲੀਆਂ ਪੀੜੀਆਂ ਜਿਹੜੀਆਂ ਨਾਂ ਲੈਂਦੀਆਂ ਭਾਈ ਲੱਖਣ ਆ ਰਹੀ ਹੈ ਜਿਵੇਂ ਚੱਲ ਜਾਰੀ ਆਪਣੀ ਬਾਤ ਭਾਈ ਇਲੈਕਸ਼ਨ ਪੂਰਾ ਚਾੜੂ ਫੇਰਾਂਗੇ ਗੱਲ ਹੀ ਕੋਈ ਨਹੀਂ ਤਗੜੇ ਹੋ ਕੇ ਪੰਜਾਬ ਦੇ ਸਪੋਰਟਸ ਪਸੰਦ ਦੀ ਬੜੀ ਵੱਡੀ ਇੱਕ ਹੋਰ ਜਿੰਮੇਵਾਰੀ ਮਿਲੀ ਆ ਕੀ ਕਹਿਣਾ ਚਾਹੁੰਦੇ ਇਹ ਇਹ ਤੁਹਾਡਾ ਪਿਆਰ ਹੈ ਇਹ ਤੁਹਾਡਾ ਮਾਣ ਸਰਕਾਰ ਹੈ ਦੇਖੋ ਮੈਂ ਤੇ ਅੱਗੇ ਵੀ ਇੱਕ ਗੱਲ ਕਹਿਣਾ ਮੈਨੂੰ ਇਸ ਨਮਾਣੇ ਨੂੰ ਇਨਾ ਮਾਣ ਬਖਸ਼ਿਆ ਕਾਦੀ ਗੱਲੋਂ ਬਖਸ਼ਿਆ ਜਾਂਦਾ ਜਦੋਂ ਤੁਹਾਡੇ ਵਰਗੀਆਂ ਭਰਾਵਾਂ ਦੀਆਂ ਬਾਹਾਂ ਜਦੋਂ ਨਾਲ ਜੁੜੀਆਂ ਹੁੰਦੀਆਂ ਨੇ ਕਿਉਂਕਿ ਇਕੱਲਾ ਬੰਦਾ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਬਤੌਰ ਟੀਮ ਤੋਂ ਸੋ ਮੈਂ ਮਾਣ ਦਾ ਇੰਨੀ ਗੱਲ ਕਹਿ ਸਕਦਾ ਵੀ ਮੇਰਾ ਜਿਹੜਾ ਬਟਾਲੇ ਦਾ ਇੱਕ ਇੱਕ ਵੋਟਰ ਹੈ ਜਿਹੜਾ ਉਹ ਮੇਰੀ ਟੀਮ ਦਾ ਹਿੱਸਾ ਆ ਅੱਜ ਜੇ ਜਿਹੜੇ ਜਿਹੜੇ ਇੱਕ ਇੱਕ ਕੰਮ ਚਾ ਜੇ ਵੀ ਕਿਤੇ ਕੋਈ ਦਿੱਖਾ ਨਜ਼ਰ ਆਈਆਂ ਆ ਆਪਾਂ ਇੱਕ ਹੋਰ ਆਇਆ ਦੋੜ ਇਹਨੂੰ ਵਧੀਆ ਢੰਗ ਨਾਲ ਜਿਹੜਾ ਉਪਰਾਲਾ ਕੀਤਾ ਔਰ ਇਹ ਇਹ ਵੀ ਇਹ ਅੱਜ ਇੱਕ ਚੌਕ ਜਿਹੜਾ ਆਪਾਂ ਗੁਰਦਾਸਪੁਰ ਬਾਈਪਾਸ ਤੇ ਬਣਾਇਆ ਜੀ ਦੂਸਰਾ ਚੌਕ ਸਾਡਾ ਇਹ ਤਿਆਰ ਹੋ ਗਿਆ ਤੀਸਰਾ ਚੌਕ ਸਾਡਾ ਸੁੱਖਾ ਸਿੰਘ ਮਤਾਬ ਸਿੰਘ ਚੌਕ ਜਿਹੜਾ ਉਹ ਰੈਡੀ ਹੋ ਰਿਹਾ ਜੀ ਉਸ ਤੋਂ ਬਾਅਦ ਸਟੈਪ ਬਾਈ ਸਟੈਪ ਜਿਹੜਾ ਵਾ ਚੱਲਦੇ ਰਵਾਂਗੇ ਔਰ ਬਟਾਲੇ ਨੂੰ ਇੱਕੋ ਹੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਾਡੀ ਇੱਕੋ ਸੋਚ ਆ ਵੀ ਬਟਾਲੇ ਨੂੰ ਆਪਾਂ ਅੱਗੇ ਇਹਨੂੰ ਪਛੜਿਆ ਇਲਾਕਾ ਕਿਹਾ ਜਾਂਦਾ ਸੀ ਅੱਜ जो देश के दे प्रधान आए ना साढ़े अग्रवाल सभा थे फिर अं लाए ला... मैं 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 मैं, मैं दसना चाहूँ ना अं ल ही आए ना फिर <laughs> आज बटाले आए गए थे ना <laughs> सबसे पहले कलयुग के उतारी गरीबों के मसीहा भगवान सिंह जी के चरणों में कोटि कोटि नमन करता हूँ उसके बाद ये गुरुओं की भूमि है ये शहीदों की भूमि है पूरे समाज की ओर से मैं उनको नमन करता हूँ आज पूरे अग्रवाल समाज के लिए बटाला के समाज के लिए ये बड़ी खुशी का दिन है कि सबके मन में बहुत दिनों से एक सपना था कि कलयुग के अवतारी गरीबों के मसीहा और कलयुग में धर्म के संस्थापक भगवान कृष्ण जी की मूर्ति का अनावरण बटाला के मुख्य चौराहे पर हो और उस चौराहे के लिए हमारे बटाला के विधायक भाई अमन शेर सिंह जी ने और हमारे पंजाब प्रांत के प्रदेश के अध्यक्ष भाई सुरेंद्र अग्रवाल जी ने और बटाला के पूरे समाज के लोगों ने फिर वो अग्रवाल सभा है हमारी युवा समिति है हमारी महिला समिति है सब लोगों ने जो सहयोग दिया मैं अखिल भारतीय अग्रवाल सम्मेलन की ओर से, से उन से सब का कोटि कोटि धन्यवाद करता हूं उनका आभार व्यक्त करता हूं और साथ ही प्रभु के चरणों में निवेदन करता हूँ कि बाबा इस बटाला के पूरे शहर के सभी बिरादरी के लोगों पे पूर्ण कृपा करना ताकि बटाला का चाहूँगी विकास हो सके लोगों में संस्कार हो सके और राष्ट्र के प्रति समाज के प्रति उनके मन में एक समर्पण की भावना हो सके और हम सब लोगों को इतनी शक्ति दे कि हम राष्ट्र का समाज का मानवता का और धर्म के काम में आगे बढ़कर सबको साथ लेकर तुम्हारे बताए हुए सिद्धांतों पर चलकर हम समाज की सेवा कर सके यही शब्द मैं इस मौके पे कहूँगा समाज का पुनः आभार व्यक्त करता हूँ जिन्होंने सहयोग दिया जिन्होंने प्रयास किया जिनका सहयोग मिला उन सबका बहुत बहुत कोटि कोटि धन्यवाद आज बटाला के अंदर बहुत ही शुभ अवसर है जो बटाला के अंदर महाराज अग्रसेन जी के चौंक का हुआ है मैं अखिल भारतीय अग्रवाल सम्मेलन और सभी बटाला निवासियों को अग्रवाल समाज की तरफ से बहुत बहुत बधाई देना चाहता हूँ और विशेष तौर पर हमारे जो विधायक हैं कैलसी साहब जी उनका मैं खास तौर पर शुक्रिया अदा करना चाहता हूँ क्योंकि उन्होंने तन मन धन से इस चौक को बनाने में आ, मेरे सहयोग दिया है और आज आपको इनके बारे में एक और बताता हूँ तो आज सरकार ने इनको आज प्रदेश प्रवक्ता भी घोषित किया है तो इसके लिए भी मैं इनको तो बधाई देना चाहता हूँ बहुत -बहुत, बहुत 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 धन्यवाद सभी